ਨੀ ਆ ਜਾਓ ਬਾਹਰ, ਸੁਣ ਲਿਆ ਕਰੋ ਕਿਸੇ ਦੀ। ਤੁਸੀਂ ਤੇ ਸੁਣਦੀਆਂ ਈ ਨਹੀਂ ਜੇ ਕਿਸੇ ਦੀ। ਅੰਦਰ ਵੜ ਜਾਂਦੀਆਂ, ਆਵਾਜ਼ ਦਿੰਦੀਆਂ ਨਹੀਂ। ਕੋਈ ਚੀਜ਼ ਮੰਗੀਏ ਤਾਂ ਨਹੀਂ ਜੁੜਦੀ ਛੇਤੀ। ਕੀ ਜੁੜਦਾ? ਜੇ ਆਵਾਜ਼ ਮਾਰ ਲਈਏ ਤਾਂ ਫੇਰ ਵੀ ਬੂਹਾ ਨਹੀਂ ਲਾਹੁੰਦੀਆਂ। ਸੁੱਤੀਆਂ ਹੀ ਰਹਿੰਦੀਆਂ ਖਰੇ। ਫੋਨ ਹੀ ਨਹੀਂ ਛੱਡਦੀਆਂ। ਉੱਠ, ਛੇਤੀ ਕਰ, ਤੂੰ ਤੇ ਚਿਰ ਹੀ ਬੜਾ ਲਾਇਆ। ਕੋਈ ਪਾਣੀ ਦਿੰਦੀ ਐ, ਨਾ ਕੋਈ ਲੈਣਾ ਨਾ ਦੇਣਾ, ਕੀ ਇਹ ਤੈਨੂੰ ਕਰਾਂ?
ਓਏ ਇਹਨਾਂ ਦਾ ਸਿਆਪਾ ਖਾਨਾ ਇਹੋ ਹੀ ਇਹਨੇ।
ਬੂਹਾ ਮਾਰ ਲੈਂਦੀਆਂ ਈ, ਨਾ ਸਮਝ ਲੱਗਦੀ ਐ, ਨਾ ਲੈਣਾ ਨਾ ਦੇਣਾ।
ਇਹਨਾਂ ਨੇ ਫੋਨ ਫੜੇ ਹੋਣੇ ਅੰਦਰ ਜਾ ਕੇ। ਚੱਲ ਮੈਂ ਮਾਰਦਾ ਆਵਾਜ਼।
ਫੋਨ ਕੀ, ਫੋਨ ਫੜੇ ਹੋਣ, ਵਿਹਾਰ ਨਹੀਂ ਫੜੇ ਚੰਗੇ ਲੱਗਦੇ ਕਿ ਰੋਜ਼ ਫੋਨ ਨਾਲ ਹੀ ਗੱਲਾਂ ਕਰਦੀਆਂ ਰਹਿਣਾ।
ਇਹ ਐਵੇਂ ਇਹਨਾਂ ਨੇ ਪਖੰਡ ਜਿਹਾ ਬਣਾ ਲਿਆ। ਕਰਦੇ ਗੱਲ ਇਹਨਾਂ। ਆ ਕਿੱਥੇ ਮਰ ਗਈਆਂ ਇਹ? ਬਾਹਰ ਬੁੜੀ ਡਿੰਗਣ ਡਈ ਪਾਣੀ ਨੂੰ, ਤੁਸੀਂ ਕਿੱਦਾਂ ਪੈਰ ਪਾਇਆ ਮੰਜੇ ਭੰਨਣ ਡਈਆਂ ਵਿਹਲੀਆਂ ਹੋ।
ਕੀ ਹੋ ਗਿਆ? ਕਾਹਦਾ ਰੌਲਾ ਪਾਇਆ ਭਰਾਵਾ?
ਰੌਲਾ ਕਾਹਦਾ ਪਾਉਣਾ, ਪਾਣੀ ਮੰਗਦੀ ਬੁੜੀ, ਉਹ ਕਦੇ ਦੀ ਆਵਾਜ਼ਾਂ ਮਾਰਨ ਡਈ ਤੁਸੀਂ।
ਪਾਣੀ ਹੁਣੇ ਤੇ ਦਿੱਤਾ ਜੇ, ਹੁਣੇ ਤੇ ਨਹਾ ਕੇ ਵਿਹਲੀ ਹੋ ਕੇ ਅੰਦਰ ਆਈ ਆ ਮੈਂ, ਹੁਣੇ ਤੇ ਜੇ ਪਾਣੀ ਫੜਾਇਆ।
ਐਵੇਂ ਮਾਰੀ ਜਾਂਦੀ ਆਵਾਜ਼ਾਂ, ਦੱਸ ਹੋਰ।
ਤੂੰ ਵੀ ਇਹਦੇ ਮਗਰ ਲੱਗ ਕੇ ਭਰਾਵਾ ਐਵੇਂ ਰੌਲਾ ਪਾਉਣ ਡੈ ਪੈਂਦਾ। ਬੀਬੀ ਸਾਡੀ ਤੇ ਕੁਛ ਨਹੀਂ ਪਤਾ ਪੁਤਾ ਲੱਗਦਾ।
ਲੱਗਦਾ ਭਲਾ ਪਤਾ ਤੁਹਾਨੂੰ ਜ਼ਿਆਦਾ ਪਤਾ ਲੱਗਦਾ। ਵਿਹਲੀਆਂ ਹੋ ਕੇ ਤੇ ਟਾਈਮ ਨਾਲ। ਦੂਜੀ ਕਿੱਧਰ ਗਈ?
ਦੂਜੀ ਵੀ ਇੱਥੇ ਅੰਦਰ ਹੀ ਵੜੀ, ਉਹ ਵੀ ਅੰਦਰ ਵੜ ਜਾਂਦੀ ਟਾਈਮ ਨਾਲ ਬੂਹਾ ਮਾਰ ਕੇ, ਉਹ ਕਿਹੜਾ ਕਿਸੇ ਦੀ ਸੁਣਦੀ ਵੇਖਦੀ ਆ। ਮੈਂ ਤਾਂ ਫਿਰ ਵੀ ਲੋਬੀ ਚ ਪਈ, ਉਹਦੇ ਬਾਹਰ ਅੰਦਰ ਵੜ ਜਾਂਦੀ ਆ ਆਪਣੇ।
ਕਿੱਦਾਂ ਪਈ?
ਚਾਹ ਘੁੱਟ ਬਣਾ ਕੇ ਲਿਆ।
ਲਿਆਉਣੀ ਬੀਬੀ, ਆਹ ਲੈ ਪਾਣੀ। ਤੁਸੀਂ ਗਾਂਹ ਆ ਜਾਇਆ ਕਰੋ, ਇੱਥੇ ਆਵਾਜ਼ ਦਾ ਪਤਾ ਨਹੀਂ ਲੱਗਦਾ ਬਾਹਰ।
ਹਾਂ, ਲੱਗਦਾ ਭਲਾ ਤੁਹਾਨੂੰ?
ਅਗਰ ਆਵਾਜ਼ ਦਾ ਪਤਾ ਨਹੀਂ ਲੱਗਦਾ ਗਾ।
ਨਾ, ਤੇ ਕੀ ਹੋਇਆ ਜੇ ਕਰਦੇ ਬੂਹਾ ਤੁਸੀਂ ਬੰਦ ਕਰ ਛੱਡਦੀਆਂ ਜੇ।
ਬੀਬੀ, ਉਹ
ਕੀ ਕਰਦੇ?
ਪਖੰਡ ਬਣਾਇਆ ਵਾ, ਜਦੋਂ ਵੇਖੋ ਇਹ ਬੂਹੇ ਮਾਰ ਲੈਂਦੇ।
ਜੇ ਆ ਜਾਈਦਾ ਤੇ ਫਿਰ ਉਹ ਸੜੂ ਸੜੂ ਕਰ ਦਿੰਦੀਆਂ ਜੇ।
ਕੋਈ ਨਹੀਂ ਬੀਬੀ, ਸੜੂ ਸੜੂ ਕਰੀਦਾ ਕੋਈ, ਅਸੀਂ ਤਾਂ ਆਉਣ ਤੋਂ ਕੁਛ ਕਿਹਾ ਹੀ ਨਹੀਂ, ਉਦਾਂ ਹੀ ਮੈਂ ਘੱਟੇ ਮਿੱਟੀ ਤੋਂ ਪੋਚੇ ਲਾ ਕੇ ਬੂਹੇ ਮਾਰ ਦਿੰਨੀ ਆ। ਚੱਲ ਕੋਈ ਨਹੀਂ, ਮੈਂ ਚਾਹ ਬਣਾ ਕੇ ਲਿਆ ਦਿੰਨੀ ਹੁਣ। ਪਾਣੀ ਪੀ ਲਓ। ਚੰਗਾ ਘਰ ਦੀ ਬਣਾਉਣੀ। ਮੇਰੀ ਸੁਣ ਗੱਲ, ਮੈਨੂੰ ਜੇ ਚਾਹ ਕਹਿਣ ਦਿਆ ਤਾਂ ਅਰਮਾਨ ਨਾਲ ਤੇਰੇ ਨਾਲ ਦੀ ਅੰਦਰ ਲੰਮੇ ਪਈ, ਉਹਨੂੰ ਕਹਿ ਹਾਂ ਜਾ ਕੇ। ਮੈਨੂੰ ਤੇ ਤੂੰ ਅੱਗੇ ਵੀ ਮੇਰੇ ਨਾਲ ਆ ਕੇ ਲੜਨ ਡੈ ਪਿਆ ਵੀ ਪਾਣੀ ਮੰਗਣ ਡਈ।
ਚੱਲ ਕਰਦਾ ਉਹਨਾਂ ਨਾਲ ਗੱਲ ਮੈਂ।
ਜਾ ਉਹਨੂੰ ਕਹਿ ਜਾ ਕੇ, ਟਾਈਮ ਨਾਲ ਸੌਂ ਜਾਂਦੀ, ਕਿੱਥੇ ਅਜੇ 3 ਵਜੇ ਤੇ ਕਿੱਥੇ 3 ਵਜੇ ਨਿਆਣੇ ਆਉਣੇ।
ਆ ਸਾਰੇ ਮੇਰੇ 10 ਨਹੀਂ ਵਜੇ।
ਆਹੋ ਤੇ ਉਹ ਸੁੱਤੀ ਹੂ।
ਇਹਨਾਂ ਨਾ ਕਰਨਾ।
ਜਾ ਕਰ ਉਹਦੇ ਨਾਲ ਗੱਲ।
ਹੁਣ ਕਿ ਚਾਹ ਬਣਾ।
ਕੱਪੜੇ ਨਾ ਜੋੜ ਕੇ ਨਾ ਬੈਗ 'ਚ ਪਾ ਲਵਾਂ। ਦੋ ਤਿੰਨ ਸੂਟ ਲੈ ਜਾਂਦੀ ਹਾਂ ਤੇ ਇੱਕ ਅੱਧਾ ਸੂਟ ਮੈਂ ਬਚਿੱਤਰ ਨੂੰ ਕਹਿੰਦੀ ਮੈਨੂੰ ਬਣਾ ਦਿਓ। ਕਿੰਨੀ ਵਾਰੀ ਆਹ ਸੂਟ ਪਾ ਲਏ, ਹੁਣ ਤੇ ਜੀ ਨਹੀਂ ਕਰਦਾ ਸੂਟ ਪਾਉਣ ਨੂੰ। ਅਜੇ ਤੇ ਮੈਂ ਗੱਲ ਵੀ ਨਹੀਂ ਕੀਤੀ ਕਿ ਮੈਂ ਪਿੰਡ ਜਾਣਾ। ਚੱਲ ਕੋਈ ਨਹੀਂ, ਕਰ ਲੈਣੀ, ਉਹਨਾਂ ਮੈਨੂੰ ਕਿਹੜਾ ਕੁਛ ਕਹਿਣਾ। ਸੂਟ ਜੋੜ ਕੇ ਨਾ ਪੱਧਰੇ ਕਰਕੇ ਤੇ ਪਾ ਲੈਣੀ ਬੈਗ 'ਚ।
ਚਾਹ ਬਣਾ ਦੇ।
ਮੈਂ ਤੇ ਚੱਲੀ ਪਿੰਡ, ਦੀਦੀ ਨੂੰ ਕਹਿਣਾ ਸੀ ਬਣਾ ਦਿੰਦੇ ਚਾਹ ਤੁਹਾਨੂੰ।
ਤੂੰ ਕਿੱਥੇ ਚੱਲੀ ਪਈ?
ਮੈਂ ਨਾ ਪਿੰਡ ਚੱਲੀ ਆ ਬਚਿੱਤਰ, ਮੈਂ ਨਾ ਜੀ ਜਿਹਾ ਕਰਨ ਦਿਆ ਸੀ ਮੇਰਾ, ਤੇ ਮੈਂ ਕਿਹਾ ਚੱਲ ਮੈਂ ਦੋ ਰਾਤਾਂ ਲਾ ਹੀ ਆਉਣੀ, ਤੇ ਮੇਰੇ ਕੋਲ ਨਾ ਸੂਟ ਨਹੀਂ ਹੈਗਾ, ਮੈਨੂੰ ਸੂਟ ਹੀ ਬਣਾ ਦਿਓ ਇੱਕ।
ਜੀ ਕਰਦਾ ਤੇ ਪਿੰਡ ਨੂੰ ਤੇ ਜਾਣਾ। ਹੁਣ ਮੇਰਾ ਵੀ ਹੁਣ ਪੈਗ ਲਾਉਣ ਨੂੰ ਜੀ ਕਰਦਾ ਤੇ ਮੈਂ ਪੈਗ ਲਾਉਣ ਤੇ ਜਾਣਾ।
ਫਿਰ ਤਾਂ ਤੇ ਤੁਸੀਂ ਤਾਂ ਲਾ ਹੀ ਲੈਂਦੇ ਹੋ ਕਦੀ ਕਦੀ ਰਾਤ ਨੂੰ।
ਜੀ ਕਰਦਾ ਤੇ ਬਾ ਪਿੰਡ ਨੂੰ ਤੁਰ ਪੈਣਾ। ਚਾਹ ਬਣਾ ਜਾ ਕੇ। ਤੂੰ ਕਦੋਂ ਦਾ ਆਵਾਜ਼ਾਂ ਮਾਰਦਾ, ਬੁੜੀ ਬਾਹਰ ਪਾਣੀ ਨੂੰ ਉਡੀਕੀ ਜਾਂਦੀ ਉਸ ਵਿਚਾਰੀ ਨੂੰ, ਪਾਣੀ ਪੀਣਾ, ਪਾਣੀ ਪੀਣਾ।
ਤੁਸੀਂ ਦੀਦੀ ਨੂੰ ਕਹਿ ਦੋ ਚਾਹ।
ਤੁਸੀਂ ਉਹ ਬਾਹਰ ਆਵਾਜ਼ ਆਉਂਦੀ ਕਿ ਤੁਸੀਂ ਸੁਣਨੀ ਨਹੀਂ ਹੁੰਦੀ ਬਸ।
ਦੀਦੀ ਨੂੰ ਕਹਿ ਦੋ ਚਾਹ ਬਣਾ ਦੂਗੀ ਮੈਂ ਨਾ ਅੱਗੇ।
ਤੇ ਉਹ ਵੀ ਗਾੜੀ ਨੂੰ ਏਦਾਂ ਕਹਿੰਦੀ ਮੇਰੇ ਕੋਲ ਨਹੀਂ ਬਣਦੀ, ਬਸ ਤੁਸੀਂ ਲੜੀ ਜਾਇਆ ਕਰੋ ਇੱਕ ਦੂਜੇ ਨਾਲ, ਚਾਹ ਕਿਹਨੇ ਬਣਾ ਕੇ ਦੇਣੀ?
ਚੱਲ ਚਾਹ ਮੈਂ ਬਣਾ ਲੈਣੀ, ਮੈਨੂੰ 2000 ਰੁਪਇਆ ਦੇ ਦਿਓ, ਮੈਂ ਸੂਟ ਬਣਾਉਣਾ।
ਸੂਟ ਕੋਈ ਨਹੀਂ ਬਣਾਉਣੇ, ਸੂਟ ਅਜੇ ਨਹੀਂ ਮੇਰੇ ਕੋਲ ਪੈਸਾ ਹੈਗਾ ਕੋਈ।
ਦੇ ਦੋ। ਹਾਂ, ਮੈਂ ਕਿੰਨੀ ਵਾਰੀ ਸੂਟ ਪਾ ਲਏ, ਉਹਨਾਂ ਨੇ ਕਹਿਣਾ ਹਰ ਵਾਰੀ ਉਹ ਸੂਟ ਪਾ ਆਉਂਦੀ, ਖਰੇ ਮਿਲਦੇ ਹੀ ਨਹੀਂ ਇਹਨੂੰ। ਦੇ ਦੋ, ਤੁਹਾਡੀ ਟੌਰ ਬਣੂਗੀ ਇਹਦੇ ਵਿੱਚ।
ਨਹੀਂ, ਮੈਂ ਨਹੀਂ ਟੌਰ ਬਣਾਉਣਾ, ਤੂੰ ਰਹਿਣ ਦੇ, ਤੂੰ ਚਾਹ ਬਣਾ ਜਾ।
ਵੇਖ ਲਓ, ਕਦੋਂ ਦਾ ਸੂਟ ਬਣਾਇਆ ਭਰਾ ਦੇ ਵਿਆਹ ਦਾ, ਹੁਣ ਤੇ ਉਂਝ ਉੱਚਾ ਹੋ ਗਿਆ, ਤੇ ਮੈਨੂੰ ਪੈਸੇ ਦੇ ਦਿਓ ਥੋੜੇ।
ਤੂੰ ਵਾਧੇ ਪੈ ਗਈ ਹੈ ਜਿਹੜੀ ਉੱਚਾ ਹੋ ਗਿਆ, ਜਾ ਚਾਹ ਬਣਾ ਜਾ ਕੇ ਫਿਰ।
ਇਹ ਪਏ ਪਏ ਉੱਚੇ ਹੋ ਜਾਂਦੇ, ਤੁਹਾਨੂੰ ਨਹੀਂ ਪਤਾ। ਤੇ ਮੈਨੂੰ ਫਿਰ ਨਾ ਦੇ 2000 ਰੁਪਇਆ ਦੇ ਦਿਓ, ਫਿਰ ਮੈਂ ਬਣਾ ਦਿੰਦੀ ਚਾਹ।
ਪੈ ਪੈ ਚੱਲ ਚਾਹ ਬਣਾ, ਕੋਈ ਨਹੀਂ ਮੈਂ ਕਰਦਾ, ਫੜਦੇ ਹੁਣ ਮੇਰੇ ਕੋਲ ਹੁਣ ਨਹੀਂ ਮੇਰੇ ਕੋਲ ਹੈਗੇ ਤੇ ਬਾਅਦ ਚ ਫੜ ਫੜ ਕੇ ਦਿੰਦਾ ਤੈਨੂੰ ਕਿਸੇ ਕੋਲ ਜਾ।
ਦੇ ਦੋਗੇ ਫਿਰ? ਚੱਲ ਠੀਕ ਹੈ ਫਿਰ, ਕਰ ਦਿਓ 2 ਘੰਟੇ ਤੱਕ ਅਰੇਂਜਮੈਂਟ, ਮੈਂ ਫਿਰ 2 ਘੰਟੇ ਤੱਕ ਚੱਲ।
ਬਾਹਰ ਨਾਲੇ ਆਵਾਜ਼ ਉਹ ਸੁਣ ਲਿਆ ਕਰੋ ਕਿ ਇਹਦੀ ਬੁੜੀ ਵਿਚਾਰੀ ਕਦੇ ਇਹਦੀ ਪਾਣੀ ਨੂੰ ਤਰਸਣ ਡਈ, ਪਾਣੀ ਪਾਣੀ ਕਰਨ ਡਈ, ਤੁਸੀਂ ਉਸ ਗੱਲ ਨਹੀਂ ਸੁਣਨੀ।
ਦੇ ਦਿੰਦੀ ਮੈਂ ਬੀਬੀ ਨੂੰ ਪਾਣੀ ਦੇ ਆਉਂਦੀ। ਮੈਂ ਨਾ ਤਿਆਰ ਹੁੰਨੀ ਆ, ਆਪੇ ਦੀਦੀ ਬਣਾ ਦੇਣੀ ਚਾਹ। ਲਿਪਸਟਿਕ ਲੁਪਸਟਿਕ ਲਾ ਕੇ ਤਿਆਰ ਹੋਵਾਂ, ਬਚਿੱਤਰ ਨੇ ਦੇ ਹੀ ਦੇਣਾ 2000 ਰੁਪਇਆ ਮੈਨੂੰ।
ਕਾਹਦਾ ਰੌਲਾ ਪਾਇਆ ਕੋਈ? ਉਹ ਬੜਬੜ ਕਰਦਾ ਜਾਣ ਡਿਆ ਬਚਿੱਤਰ।
ਕੁਛ ਨਹੀਂ ਦੀਦੀ, ਉਹ ਚਾਹ ਮੰਗਣ ਡਿਆ ਸੀ, ਬਣਾ ਦਿਓ ਘੁੱਟ।
ਤੇ ਬਣਾ ਕੇ ਦੇ ਫਿਰ ਚਾਹ। ਮੈਨੂੰ ਕੋਈ ਅੱਗੇ ਪਾਣੀ ਤੋਂ ਉਹਨੇ ਬਚਿੱਤਰ ਆ ਕੇ ਇੰਨਾ ਗੁੱਸੇ ਹੋਇਆ ਏ, ਆਵਾਜ਼ਾਂ ਮਾਰਨ ਡਈ। ਦੱਸ, ਕੰਮ ਕਰਕੇ ਹੁਣੇ ਤੇ ਲੰਮੇ ਘੜੀ ਪਈ ਐ ਤੇ ਨਹੀਂ ਆਵਾਜ਼ ਸੁਣੀ ਉਹਦੀ।
ਤੇ ਦੀਦੀ ਤੁਸੀਂ ਬਾਹਰ ਹੀ ਸੀ, ਆਵਾਜ਼ ਦੇ ਦਿੰਦੇ ਹੋ।
ਮੈਨੂੰ ਨੀ ਸੁਣੀ ਨਹੀਂ ਤੇ ਮੈਂ ਕਿੱਥੋਂ ਦੇ ਦਿੰਦੀ ਆਵਾਜ਼, ਉਹੀ ਗੱਲ ਤੇਰੀ।
ਚੱਲ ਫਿਰ ਹੁਣ ਚਾਹ ਬਣਾ ਦਿਓ ਘੁੱਟ ਕੇ, ਮੈਂ ਨਾ ਪਿੰਡ ਚੱਲੀ ਹਾਂ ਆਪਣੇ।
ਨਹੀਂ ਤੇ ਪਿੰਡ ਕੀ ਹੈ ਤੇਰਾ, ਚਾਹ ਬਣਾ ਦੇ। ਪਿੰਡ ਤਾਂ ਜੇ ਕੱਲ ਤੇ ਤੂੰ ਰੱਖੜੀ ਬੰਨ੍ਹ ਕੇ ਆਉਣੀ, ਐਡੀ ਛੇਤੀ ਪਿੰਡ ਕੀ ਤੇਰੀਆਂ ਬਾਹਾਂ ਆਕੜ ਜਾਂਦੀਆਂ ਰੋਜ਼ ਦਿਹਾੜੀ।
ਲੈ ਦੀਦੀ, ਤੁਹਾਡਾ ਤਾਂ ਫਰਜ਼ ਹੀ ਨਹੀਂ ਬਣਦਾ ਮੈਨੂੰ ਪੁੱਛਣ ਦਾ, ਮੈਂ ਤੁਹਾਨੂੰ ਕਹਿੰਦੀ ਜਦੋਂ ਤੁਸੀਂ ਜਾਂਦੇ ਹੋ।
ਲੈ ਫਰਜ਼ ਤਾਂ ਆਪੇ ਫਿਰ ਬੋਲਣਾ ਤੇ ਪੈਂਦਾ ਹੀ ਹੈ। ਜਦੋਂ ਹੁਣ ਤੂੰ ਕੱਲ ਆਈ, ਅੱਜ ਫੇਰ ਚਲ ਗਈ। ਹੋਵੇ ਬੰਦਾ ਕੋਈ ਮਹੀਨੇ ਬਾਅਦ ਜਾਂਦਾ, ਫਿਰ ਤੇ ਮੈਂ ਆਪੇ ਚੁੱਪ ਰਵਾਂ ਵੀ ਮਹੀਨੇ ਬਾਅਦ ਜਾਂਦੀ ਹੈ।
ਤੇ ਦੀਦੀ ਜਦੋਂ
ਜੇ ਨੇੜੇ ਹੈ ਤੇ ਇਹਦਾ ਮਤਲਬ ਇਹ ਥੋੜੀ ਵੀ ਜਦੋਂ ਝੋਲਾ ਚੁੱਕਿਆ ਤੇ ਉੱਥੇ ਜਾ ਕੇ ਬਹਿ ਜਾਣਾ।
ਲੈ, ਕਿੰਨਾ ਕੁ ਮੈਂ ਜਾਂਦੀ, ਮੇਰੇ ਤੇ ਨਿਆਣੇ ਸਕੂਲ ਜਾਂਦੇ, ਮੈਂ ਤੇ ਛੁੱਟੀ ਵੇਖ ਕੇ ਜਾਂਦੀ ਉਹਨਾਂ ਦੀ।
ਤੇ ਫਿਰ ਅੱਜ ਛੁੱਟੀ ਨਹੀਂ ਵੇਖੀ? ਅੱਜ ਦੇ ਬੱਚੇ ਸਕੂਲ ਗਏ ਆ।
ਕੋਈ ਨਹੀਂ, ਮੈਂ ਸ਼ਾਮਾਂ ਤੱਕ ਆ ਜਾਣਾ।
ਨਹੀਂ ਨਹੀਂ, ਚਾਹ ਬਣਾ। ਰੋਜ਼ ਦਿਹਾੜੀ ਮੈਨੂੰ ਨਹੀਂ ਵਾਰਾ ਕੰਮ ਖਾਂਦਾ ਵੀ ਤੇ ਏਦਾਂ ਤੁਰੇ ਰਹਿਣਾ।
ਚਾਹ ਬਣਾ ਲਓ ਬੇਸ਼ੱਕ ਮੇਰੀ ਨਾ ਬਣਾਇਓ, ਪਰ ਮੈਂ ਨਹੀਂ ਬਣਾਉਣੀ, ਮੇਰੇ ਕੋਲ ਟਾਈਮ ਨਹੀਂ ਹੈਗਾ। ਮੈਂ ਬਣਾਉਣ ਆਪਣੇ ਕੱਪੜੇ ਪਾ ਕੇ ਤੇ ਚੱਲੀ ਹਾਂ।
ਚੱਲੀ, ਉੱਥੇ ਕੰਮ ਆ ਕੋਈ?
ਹਾਂਜੀ, ਕੰਮ ਹੈ।
ਤੇ ਨਾਲੇ ਸੂਟ ਸੂਟ ਕੀ ਕਰਨ ਡਈ ਉਹਦੇ ਕੋਲ ਤੂੰ? ਮੈਂ ਸੂਟ ਸੂਟ ਮੈਂ ਸੁਣਿਆ ਬਾਹਰ ਆਵਾਜ਼ ਆਉਣ ਡਈ ਤੁਹਾਡੀ ਦੋਵਾਂ ਦੀ।
ਤੇ ਸੂਟ ਮੰਗਿਆ ਆਪਣੇ ਘਰ ਵਾਲੇ ਕੋਲ ਨਵਾਂ, ਤੇ ਹੋਰ ਕੀ ਸੂਟ ਸੂਟ ਲਾਈ ਹੋਈ।
ਬੱਲੇ ਤੇਰੇ, ਤੇ ਜਿਹੜੇ ਆ ਪਹਿਲਾਂ ਬਣਾਏ ਉਹ ਹੁਣ ਪੁਰਾਣੇ ਹੋ ਗਏ ਆ? ਰੋਜ਼ ਦਿਹਾੜੀ ਸੂਟਾਂ ਤੇ ਬਣੇ ਰਹਿਣਾ।
ਤੇ ਦੀਦੀ, ਕਦੋਂ ਦੇ ਸੂਟ ਆ ਮੇਰੇ, ਪੁਰਾਣੇ ਹੋ ਗਏ ਆ। ਹੁਣ ਹਰ ਵਾਰੀ ਮੈਂ ਇਹੋ ਪਾ ਕੇ ਜਾਵਾਂ ਉੱਥੇ? ਉਹਨਾਂ ਕਹਿਣਾ ਕੀ।
ਨਹੀਂ, ਆਪਣੀ ਬਹੁਤ ਬਿਰਲੇ ਨਾਲ ਲੱਗਦੀ ਹੈ ਵੀ ਆਪਾਂ ਵੀ ਜਦੋਂ ਜਾਣਾ ਨਵਾਂ ਹੀ ਪੋਸ਼ਾਕ ਪਾ ਕੇ ਜਾਣੀ ਹੈ। ਹੈਂ? ਤੇ ਉਹਨਾਂ ਨੂੰ ਕੀ ਹੋਇਆ ਵਾ?
ਪੁਰਾਣੇ ਹੋ ਗਏ ਆ, ਹੁਣ ਨੀ ਮੈਨੂੰ ਆਉਂਦੇ, ਮੈਂ ਮੋਟੀ ਹੋ ਗਈ ਅੱਗੇ ਨਾਲ।
ਸੂਟ ਸਾਟ ਨਹੀਂ ਹੋਣੇ ਤੇ ਕੋਈ ਵੀ ਹੈਗੇ, ਰੋਜ਼ ਦਿਹਾੜੀ ਸੂਟ ਇੱਥੇ ਕਿੱਥੋਂ ਤੁਰੇ ਆਉਣੇ ਆ?
ਤੁਹਾਡੇ ਕੋਲ ਮੰਗਿਆ ਮੈਂ?
ਭਾਵੇਂ ਨਹੀਂ ਮੰਗਿਆਗਾ, ਇਹ ਕਿੱਦਾਂ ਗਾ? ਫਿਰ ਮੈਂ ਵੀ ਬਣਾਉਂਗੀ ਜੇ ਤੂੰ ਬਣਾਏਗੀ ਤੇ ਫਿਰ।
ਤੁਸੀਂ ਬਣਾ ਲਿਓ ਜਦੋਂ ਤੁਸੀਂ ਜਾਣਾ ਹੋਊਗਾ। ਹੁਣ ਤੇ ਮੈਂ ਜਾਣਾ, ਹੁਣ ਤੇ ਮੈਂ ਬਣਾਉਣਾ ਸੂਟ।
ਚਾਹ ਬਣਾ, ਮੈਂ ਨਹੀਂ ਬਣਾਉਣੀ, ਨਹੀਂ ਤਾਂ ਅੱਜ ਬੈਠੇ ਰਹੋ ਫਿਰ, ਆਪੇ ਉਹ ਹੀ ਬਣਾ ਕੇ ਪਿਆਊਗਾ ਜਿਹੜਾ ਰੌਲਾ ਪਾਉਣ ਡਿਆ ਸੀ ਇੱਥੇ।
ਕੋਈ ਨਹੀਂ, ਆਪੇ ਬਣਾ ਲੈਣੀ, ਮੈਂ ਕਿਹੜੀ ਪੀਣੀ ਹੈ। ਬਣਾਉਣੀ ਤੇ ਬਣਾਓ, ਨਹੀਂ ਬਣਾਉਣੀ ਨਾ ਬਣਾਓ।
ਲੈ, ਇਹ ਕੋਈ ਤਰੀਕਾ ਵਾ? ਇਹ ਨਹੀਂ ਬਣਾਉਣੀ ਨਾ ਬਣਾਓ। ਆ ਕੇ ਤੇ ਚੁੱਪ ਕਰਕੇ ਚਾਹ ਬਣਾ ਕੇ ਤੇ ਮੁੜ ਕੇ ਚੱਲ ਜੀਂ ਜਿੱਥੇ ਵੀ ਜਾਣਾ ਵਾ। ਐਵੇਂ ਮੂੰਹ ਚੁੱਕ ਲੈਣਾ ਤੇ ਜੇ ਇੱਕ ਦਿਨ ਮੈਂ ਜਾਣਾ ਜਾਣਾ ਜਾਣਾ।
ਤੇ ਮੈਨੂੰ 2000 ਰੁਪਈਆ ਦੇਣਗੇ ਤੇ ਫਿਰ ਮੈਂ ਚਾਹ ਬਣਾ ਕੇ ਦਊਂ, ਉਦਾਂ ਮੈਂ ਵੀ ਨਹੀਂ ਬਣਾਉਂਦੀ ਚਾਹ। ਖੰਡ ਬਣਾਇਆ, ਸੂਟ ਮੰਗ ਲਓ ਤੇ ਨਾਲ ਹੀ ਜਾਨ ਨਿਕਲ ਜਾਂਦੀ, ਪੈਸੇ ਨਹੀਂ ਹੈਗੇ। ਕੰਮ ਕਰਨ ਨੂੰ ਉਹ ਵੀ ਕਰਦੇ ਆ ਵੀ ਕਰਦੇ, ਪਿੱਛੋਂ ਤੁਸੀਂ ਰੋਟੀ ਨਾ ਖਾਓਗੇ ਦੱਸ? ਪਿੱਛੋਂ ਭੁੱਖੇ ਬੈਠੇ ਰਹੋਗੇ ਜਿੰਨਾ ਚਿਰ ਮੈਂ ਪਿੰਡ ਰਹੂੰਗੀ? ਉਦੋਂ ਵੀ ਪਕਾ ਕੇ ਖਾਣੀ ਆ ਫਿਰ। ਬੰਦਾ ਚਾਹ ਹੀ ਬਣਾ ਕੇ ਘੁੱਟ ਪੀ ਲੈਂਦਾ। ਧਿਆਨ ਮੈਂ ਪਾਵਾਂ ਕੱਪੜੇ ਮੇਰੇ ਗੰਦੇ ਕਰਦੇ ਆ।
ਰੌਲਾ ਨਾ ਬਹੁਤਾ ਪਾ, ਸਭ ਕੁਝ ਮੈਂ ਸੁਣਦੀ ਆ। ਚੁੱਪ ਕਰਕੇ ਆਣ ਕੇ ਤੇ ਚਾਹ ਬਣਾ ਦੇ। ਤੈਨੂੰ ਮੈਂ ਦੱਸਾਂ, ਐਵੇਂ ਮੁੜ ਕੇ ਬੋਲੀਏ ਤੇ ਫਿਰ ਬੁਰੇ ਲੱਗੀਦਾ, ਫਿਰ ਤੂੰ ਆਖ ਦਿੰਦੀ ਆ ਬੋਲਦੀ ਆ।
ਮੈਂ ਨਹੀਂ ਚਾਹ ਬਣਾਉਣੀ, ਪੀਣੀ ਤੇ ਪੀਓ, ਨਹੀਂ ਤੇ ਰਹਿਣ ਦੋ।
ਮੈਂ ਨਹੀਂ ਪੀਣੀ, ਨਾਲੇ ਮੈਨੂੰ ਨਾ ਗੱਲਾਂ ਸੁਣਾ, ਉਹਨੂੰ ਸੁਣਾ ਜਿਹੜੀ ਬੀਬੀ ਬਾਹਰ ਬੈਠੀ ਆ, ਨਾਲੇ ਤੈਨੂੰ ਚੰਗਿਆਂ ਹੌਲਿਆ ਕਰੂਗੀ।
ਕੋਈ ਨਹੀਂ, ਮੈਂ ਵੀ ਵੇਖ ਲੈਣੀ, ਬੀਬੀ ਨਾਲ ਕਰ ਲੈਣੀ ਮੈਂ ਵੀ ਗੱਲ।
ਹਾਂ, ਜਾ ਜਾ।
ਮੈਂ ਤੇ ਚੱਲੀ ਪਿੰਡ, ਬਣਾ ਕੇ ਪੀਣੀ ਤੇ ਪੀਓ, ਨਹੀਂ ਪੀਣੀ ਤੇ ਨਾ ਪੀਓ।
ਪਿੰਡ ਜਾਣ ਦੇ। ਨਹੀਂ, ਪਿੰਡ ਜਾਣ ਦਾ ਕੋਈ ਕਾਰਨ ਵੀ ਦੱਸ ਵੀ ਕੀ ਕਰਨ ਨੂੰ ਜਾਣਾ। ਅੱਜ ਤੇ ਸੋਮਵਾਰ ਰੱਖੜੀ ਲੰਘੀ ਤੇ ਅੱਜ ਬੁੱਧਵਾਰ ਮੰਗਲਵਾਰ ਦਾ ਦਿਨ ਵਿੱਚ ਗਿਆ ਵਾ।
ਨਹੀਂ, ਤੁਸੀਂ ਮੈਨੂੰ ਕਾਰਨ ਦੱਸ ਕੇ ਜਾਂਦੇ ਹੁੰਦੇ ਹੋ ਕਿ ਕੀ ਕਾਰਨ?
ਕੀ ਜਾਣਾ ਫਿਰ ਬੰਦੇ ਨੇ ਕਾਰਨ ਤੇ ਪੁੱਛਣਾ ਹੀ ਹੁੰਦਾ। ਹੁਣ ਮੈਂ ਜਾਵਾਂ ਤੇ ਤੂੰ ਨਾ ਮੈਨੂੰ ਪੁੱਛੇਂਗੀ ਵੇ ਜੇ ਕੱਲ ਤੇ ਤੁਰੀ ਆਉਂਦੀ ਤੇ ਅੱਜ ਕੀ ਲੈਣ ਚੱਲੀ ਆਂ?
ਕਾਰਨ ਮੈਂ ਦੱਸੂ ਆਪਣੇ ਘਰ ਵਾਲੇ ਨੂੰ, ਤੁਹਾਨੂੰ ਨਹੀਂ ਦੱਸਣਾ ਮੈਂ ਕਾਰਨ, ਠੀਕ ਹੈ ਨਾ?
ਲੈ, ਐਵੇਂ ਕਿਉਂ ਨੀ ਦੱਸਣਾਗਾ?
ਚਾਹ ਬਣਾ ਦੇਣੀ ਮੈਂ ਘੁੱਟ ਤੇ ਬਾਕੀ ਕੰਮ ਉਦਾਂ ਹੀ ਪਏ ਰਹਿਣਗੇ, ਕੋਈ ਕੰਮ ਨਹੀਂ ਮੈਂ ਕਰਕੇ ਜਾਣਾ।
ਬਾਕੀ ਤੇ ਸਾਰੇ ਹੋ ਗਏ ਆ, ਕਿਹੜੇ ਕੰਮ ਪਏ? ਚਾਹ ਬੀਬੀ ਮੰਗਣ ਡਈ ਆ।
ਮਿਲ ਗਿਆ ਕੋ ਹੁਣ ਸ਼ਾਮਾਂ ਦੀ ਸਬਜ਼ੀ ਵੀ ਧਰ ਜਾ, ਹੁਣ ਆਟਾ ਵੀ ਗੁੰਨ ਜਾ, ਹੁਣ ਲੀੜੇ ਵੀ ਧੋ ਜਾ।
ਉਹ ਮੈਂ ਆਪੇ ਕਰ ਲੂੰ, ਅੱਗੇ ਕਿੰਨਾ ਕੁ ਕਰਦੀ ਆ, ਆਪੇ ਕਰ ਲੂੰਗੀ ਮੈਂ। ਤੇ ਨਾਲੇ ਅੱਜ ਸੁਣ ਲੈ, ਅੱਜ ਚੱਲੀ ਮੈਂ, ਗਾਂਹ ਤੋਂ ਇਹੋ ਜਿਹੇ ਕੰਮ ਨਹੀਂ ਵਾਰਾ ਖਾਣ ਦੇਣੇ ਤੀਜੇ ਕੁ ਦਿਨ ਜਾਣ ਵਾਲੇ।
ਮੈਂ ਤੇ ਜਾਊਂ, ਮੈਂ ਤੇ ਜਾਊਂ, ਡੱਕ ਕੇ ਵਿਖਾਇਓ।
ਡੱਕ ਕੇ ਵਿਖਾਇਓ, ਕਰਦੀ ਮੈਂ ਉਹਦੇ ਨਾਲ ਵੀ ਗੱਲ ਜਿਹੜਾ ਤੈਨੂੰ ਬਹੁਤੀ ਭੂਏ ਚੜਾਇਆ ਉਹਨੇ।
ਯਾਰ ਬਣਾ ਦੇਣੀ ਚਾਹ, ਸਾਰਾ ਟੱਬਰ ਗਾਲੀ ਪੈ ਗਿਆ, ਕਿਤੇ ਚਾਹ ਬਣਾਉਣੀ ਪੈ ਗਈ ਘੁੱਟ। ਜਾਊਂ ਮੈਂ ਵੀ ਘੁੱਟ ਬਣਾ ਕੇ ਚਾਹ ਤੇ ਮੈਂ ਤਿਆਰ ਹੀ ਖਾਣ ਦਾ ਬਣਾਇਆ ਹੁਣ ਇਹਨਾਂ ਨੂੰ। ਸਾਰੇ ਟੱਬਰ ਨੂੰ ਪੁੱਛ ਕੇ ਜਾਣਾ ਪਿਆ ਕਰੂ ਜਦੋਂ ਮੈਂ ਪਿੰਡ ਜਾਣਾ। ਹੁਣ ਦੱਸ ਪਿੰਡ ਲਾਗੇ ਆ, ਪੇਕੇ ਲਾਗੇ, ਤੇ ਹੁਣ ਪਿੰਡ ਜਾਣਾ ਹੀ ਨਹੀਂ ਦੱਸ। ਜਦੋਂ ਜਾਣਾ ਉਦੋਂ ਤੇਰੇ ਤੇ ਲਾਗੇ, ਤੇਰੇ ਤੇ ਲਾਗੇ, ਤੇ ਲਾਗੇ ਤੋਂ ਛੱਡ ਹੀ ਦਵਾਂ ਦੱਸ। ਖੰਡ ਜਿਹਾ ਬਣਾਇਆ ਉਹਨਾਂ ਨੇ। ਦੀਦੀ ਨੂੰ ਜ਼ਿਆਦਾ ਭੂਏ ਚੜਾਇਆ ਇਹਨਾਂ ਨੇ। ਜਿੱਥੇ ਜਾਣਾ ਇਹਨੂੰ ਮਾਸਟਰਾਣੀ ਨੂੰ ਬੰਦਾ ਪੁੱਛ ਕੇ ਤੇ ਫੇਰ ਕਿਤੇ ਜਾਵੇ। ਅੱਗੇ ਮੇਰੇ ਹੱਥਾਂ ਦੀ ਬਣੀ ਚਾਹ ਪੀਂਦੀਆਂ, ਪਿੱਛੋਂ ਕਿੱਦਾਂ ਪੀਂਦੀਆਂ ਬਣਾ ਬਣਾ ਕੇ।
ਮੀਂਹ ਆ ਜਾਣਾ ਬਾਹਰ, ਦੱਸ ਮੈਂ ਜਾਣਾ ਨਹੀਂ ਪਿੰਡ? ਮੈਡਮ ਆਂਦੀ ਚਾਹ ਬਣਾ ਕੇ ਤੇ ਫੇਰ ਜਾਵੀਂ ਜਿੱਥੇ ਜਾਣਾ ਈ। ਇਹ ਵੀ ਕੋਈ ਗੱਲ ਹੈ ਦੱਸ ਕਰਨ ਵਾਲੀ? ਇਹਨਾਂ ਤਾਂ ਅੱਡ ਹੀ ਹੋਣਾ ਪੈਣਾ, ਇਹਨਾਂ ਨਾਲ ਨਹੀਂ ਬਣਦੀ ਸਾਡੀ। ਤੈਨੂੰ ਆਂਦੇ ਅੱਡ ਸਗੋਂ ਵਧੀਆ ਹੀ ਬੰਦਾ, ਆਪਣੀ ਪਕਾਵੇ ਖਾਵੇ, ਜਿੱਥੇ ਮਰਜ਼ੀ ਜਾਵੇ, ਨਾ ਕਿਸੇ ਨੂੰ ਪੁੱਛਣ ਦੀ ਲੋੜ ਤੇ ਨਾ ਲੈਣਾ ਨਾ ਦੇਣਾ। ਹੁਣ ਇਹਨਾਂ ਨੂੰ ਸਾਂਝੇ ਘਰ 'ਚ ਇਹਨਾਂ ਸਾਰੇ ਟੱਬਰ ਨੂੰ ਦੱਸ ਕੇ ਫੇਰ ਘਰੋਂ ਪੈਰ ਪੁੱਟਣਾ ਪੈਂਦਾ ਮੈਨੂੰ। ਪਹਿਲਾਂ ਉਹਨੂੰ ਦੱਸ, ਕਦੀ ਸੱਸ ਨੂੰ ਦੱਸ, ਕਦੀ ਜਠਾਣੀ ਨੂੰ ਦੱਸ, ਕਦੀ ਦਰਾਣੀ ਨੂੰ ਦੱਸ, ਕਦੀ ਜੇਠ ਨੂੰ ਦੱਸ। ਸਾਰੇ ਟੱਬਰ ਕੋਲ ਪਰਮਿਸ਼ਨ ਲੈ ਕੇ ਤੇ ਫੇਰ ਮੈਂ ਆਪਣੇ ਪਿੰਡ ਜਾਇਆ ਕਰਾਂਗੀ ਹੁਣ। ਤੇ ਉਹ ਸਗੋਂ ਜਿਹੜੇ ਵੱਖਰੇ ਇਕੱਲੇ ਇਕੱਲੇ ਰਹਿੰਦੇ ਸਗੋਂ ਵਧੀਆ, ਨਾ ਕਿਸੇ ਦੀ ਪੁੱਛ ਨਾ ਗਿੱਛ, ਮਰਜ਼ੀ ਨਾਲ ਜੀਂਦੇ ਆਪਣੀ ਜ਼ਿੰਦਗੀ ਸਗੋਂ। ਜੇ ਸੱਸ ਸੀ ਤੇ ਜੇ ਕਿਤੇ ਜਾਣਾ ਹੁੰਦਾ ਵਾ, ਉਹ ਪੁੱਛਣ ਲੱਗ ਪੈਂਦੀ, ਮਾੜੇ ਜਿਹੇ ਲੀੜੇ ਕੀ ਪਾਏ ਸੀ ਨਵੇਂ, ਕਿੱਥੇ ਚੱਲੀ, ਕਿਉਂ ਚੱਲੀ, ਕਿਉਂ ਚੱਲੀ, ਕਿਹਦੇ ਨਾਲ ਚੱਲੀ, ਸਾਰੇ ਇੰਟਰਵਿਊ ਦੇਣੀ ਪੈਂਦੀ ਤੇ ਫੇਰ ਘਰੋਂ ਪੈਰ ਪੁੱਟਣਾ ਪੈਂਦਾ। ਤੇ ਜੇ ਅੱਜ ਉਹ ਕਿਤੇ ਗਈ ਆ ਤੇ ਇਹ ਅੱਜ ਸੱਸ ਬਣ ਗਈ ਮੇਰੀ। ਹੁਣ ਇਹ ਪੁੱਛਣ ਲੱਗ ਪਈ ਕਿੱਥੇ ਚੱਲੀ, ਕਿਉਂ ਚੱਲੀ। ਹੁਣ ਤੈਨੂੰ ਮੈਂ ਦੱਸ ਕੇ ਦੱਸ ਪਿੰਡ ਜਾਵਾਂ? ਹੁਣ ਇਹਨੇ ਕਸਰ ਕੱਢਣੀ ਸੱਸ ਦੀ। ਬੜਾ ਜੀਣਾ ਹਰਾਮ ਕੀਤਾ। ਪਿਆ ਕੇ ਘੁੱਟ ਚਾਹ ਤੇ ਮੈਂ ਵੀ ਚੱਲੀ, ਆਪੇ ਬਣਾਉਂਦੀ ਕੋਈ ਬੁੱਢੜੀ ਨੂੰ ਚਾਹ। ਹੁਣ ਮੈਂ ਵੀ ਇੰਜ ਕਰੂੰ, ਦੱਸ ਕੇ ਮੈਂ ਇਹ ਜਾਣਾ ਕਿ ਮੈਂ ਸ਼ਾਮਾਂ ਨੂੰ ਆ ਜਾਊਂ, ਆਊਂ ਪਰ ਮੈਂ ਸਵੇਰੇ ਹੀ। ਕਰੂੰ। ਵੇਖੀ ਸ਼ਾਮਾਂ ਨੂੰ ਕਰਦੀ ਕਿੱਦਾਂ, ਕਿਤੇ ਭੁੱਖੇ ਤੇ ਨਹੀਂ ਸੌਂ ਚੱਲੇ, ਕੰਮ ਕਰਕੇ ਰੋਟੀ ਕਰਕੇ ਹੀ ਖਾਊਗੀ ਪਕਾ ਕੇ। ਕਿੱਡੀ ਚਲਾਕ ਬਣੀ ਹੈ ਨਾ, ਇਹਨੂੰ ਸਗੋਂ ਸੱਚ ਦੱਸ ਕੇ ਜਾਂਦੀ, ਸਗੋਂ ਭੂਏ ਚੜ੍ਹਦੀ ਹੈ। ਇਹਨੂੰ ਹੁਣ ਮੈਂ ਝੂਠ ਹੀ ਮਾਰ ਕੇ ਜਾਊਂ ਕਿ ਮੈਂ ਆਉਣਾ ਹੀ ਸ਼ਾਮਾਂ ਨੂੰ ਤੇ ਆਊਂ ਸਵੇਰੇ। ਸਾਰੇ ਟੱਬਰ ਨੇ ਜੀਣਾ ਹਰਾਮ ਕੀਤਾ ਸਗੋਂ। ਕਦੀ ਕਿਸੇ ਨੂੰ ਦੱਸ ਕੇ ਜਾ ਕਿੱਥੇ ਚੱਲੀ, ਕਦੀ ਕਿਸੇ ਨੂੰ ਦੱਸ ਕੇ ਜਾ। ਕਾਲੀ ਪੀਲੀ ਦੀ ਚਾਹ ਬਣਾ ਕੇ ਤੇ ਰੱਖ ਦੇਣੀ ਤੇ ਪੀਂਦੇ ਫਿਰਨਗੇ, ਮੈਂ ਕਿਹੜੀ ਪੀਣੀ ਆ। ਥੋੜਾ ਜਿਹਾ ਦੁੱਧ ਪਾ ਦੇਣੀ, ਚਿੱਟੀ ਚਾਹ ਚਾਹੀਦੀ ਇਹਨਾਂ ਨੂੰ ਦੁੱਧ ਵਰਗੀ। ਮਾਸਾ ਕੁ ਘੱਟ ਦੁੱਧ ਪੈ ਜਾਂਦਾ ਤੇ ਰੌਲਾ ਪਾ ਦਿੰਦੀ ਆ, ਕਾਲੀ ਆ ਚਾਹ, ਏਦਾਂ ਦੀ ਆ, ਓਦਾਂ ਦੀ ਆ। ਇੱਕ ਤੈਨੂੰ ਦੁੱਧ ਵਰਗੀ ਚਿੱਟੀ ਚਾਹ ਚਾਹੀਦੀ ਆ, ਬਿਨਾਂ ਲਾਚੀਆਂ ਤੋਂ ਮੈਡਮ ਚਾਹ ਨਹੀਂ ਪੀਂਦੀ। ਹੁਣ ਮੈਂ ਬਿਨਾਂ ਲਾਚੀਆਂ ਤੋਂ ਬਣਾ ਕੇ ਦਊਂ ਅੱਜ। ਨਾਲੇ ਗਿੱਝ ਗਈ ਇਹ ਵੀ ਲਾਚੀਆਂ ਵਾਲੀ ਸੰਘਣੀ ਚਾਹ ਪੀਣ। ਬੀਬੀ ਜੀ, ਚਾਹ ਨੀ ਸਵਾਦ ਬਣਾਉਣੀ। ਏਦਾਂ ਕਰ ਕਰਕੇ ਤੇ ਮੇਰੇ ਕੋਲ ਚਾਹ ਬਣਾ ਲੈਂਦੀ ਮੈਡਮ ਹਰ ਵਾਰੀ। ਪਾ ਪਾ ਕੇ ਮਿੱਠੀਆਂ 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 ਗੱਲਾਂ ਜਿਹੀਆਂ ਕਰਕੇ ਤੇ ਸਾਰਾ ਕੰਮ ਕਰਾ ਲੈਂਦੀ। ਮੈਂ ਵੀ ਉਹ ਜਿਹੀ ਖੋਤੀ ਜਿਹੜੀ ਇਹਦੇ ਪਿੱਛੇ ਲੱਗ ਜਾਂਦੀ ਹਰ ਵਾਰੀ। ਹੁਣ ਨਹੀਂ ਲੱਗਿਆ ਕਰਨਾ। ਆਪੇ ਬਣਾਇਆ ਕਰੂ, ਹੱਥ ਦਿੱਤੇ ਰੱਬ ਨੇ ਨਾਲ। ਪਾ ਦੇਣੀ ਵਿੱਚ ਹੀ ਆਹ ਦੁੱਧ ਵੀ। ਤਿਆਰ ਹੋਣਾ, ਬਾਹਰ ਮੀਂਹ ਆਈ ਜਾਂਦਾ ਤੇ ਤੈਨੂੰ ਆਪਣੀ ਚਾਹ ਦੀ ਪਈ, ਪਿੱਛੋਂ ਭਾਵੇਂ ਮੇਰੀ ਬੱਸ ਲੰਘ ਜਾਵੇ। ਮੁੜ ਕੇ ਬੈਠੀ ਰਹੂੰ ਪਏ ਤੇ ਮੀਂਹ ਦੇ ਵਿੱਚ ਖਲੋਤੀ ਰਹੂੰ, ਨਾ ਮੈਨੂੰ ਕਿਸੇ ਨੇ ਛੱਡ ਕੇ ਆਉਣਾ ਮੁੜ ਕੇ। ਮੈਂ ਪਾਵਾਂ ਗਲਾਸਾਂ 'ਚ ਚਾਹ। ਮੈਂ ਉਹਨਾਂ ਨੂੰ ਪੁੱਛਾਂ, ਛੱਡ ਕੇ ਆਉਣਗੇ ਕਿ ਨਹੀਂ ਛੱਡ ਕੇ ਆਉਣਗੇ?
ਛੱਡ ਆਓ ਫਿਰ, ਨਹੀਂ ਚਾਹ ਬਣ ਗਈ।
ਮੇਰੇ ਕੋਲ ਟਾਈਮ ਹੈਗਾ, ਤੁਸੀਂ ਆਪ ਤੇ ਵਿਹਲੀਆਂ ਹੋ ਕੇ ਬਹਿ ਜਾਂਦੀਆਂ ਤੇ ਮੈਂ ਅਗਲੇ ਦਾ ਨੀ ਕੰਮ
ਕੋਈ ਮੈਂ ਚੱਲ ਜਾਊਂ, ਤੁਰ ਕੇ ਚੱਲ ਜੂੰ ਮੈਂ।
ਨਾ ਕਿਸੇ ਨੂੰ ਦੱਸਣਾ, ਨਾ ਪੁੱਛਣਾ ਕਿਸੇ ਨੂੰ, ਚੁੱਪ ਕਰਕੇ ਟਾਈਮ ਹੋ ਜਾਣਾ। ਜਾਣਾ ਤੁਰ ਕੇ ਚੱਲ ਜਾ ਆਪੇ।
ਹਾਏ ਹਾਏ, ਲੱਗਦਾ ਬੀਬੀ ਨੂੰ ਚਾਹ ਫੜਾਈ ਨਹੀਂ ਅਜੇ। ਬੀਬੀ ਤੇ ਉਹ ਬੈਠੀ, ਬੀਬੀ ਨੂੰ ਤੇ ਚਾਹ ਫੜਾਈ ਨਹੀਂ ਉਹਨੇ, ਚਾਹ ਤੇ ਰਿੱਝਣ ਡਈ। ਵੇਖ ਲਾ, ਐਡਾ ਦਿਮਾਗ ਈ ਤੇ ਤੂੰ ਮੈਨੂੰ ਕਹਿ ਹੀ ਦੇ ਵੀ ਚਾਹ ਉਹਨੂੰ ਪਾ ਕੇ ਤੇ ਫੜਾ ਦੇ। ਤੇ ਅੰਦਰ ਅੱਗ ਜਾਨ ਤੇ ਅੱਗ ਜਾਨ ਦੀ ਤੇ ਪੇਕਿਆਂ ਨੂੰ ਲੱਗੀ ਵੀ ਮੈਂ ਦਵਾ ਦਵ ਚਲੀ ਜਾਵਾਂ। ਬੰਦਾ ਕਹਿ ਹੀ ਦਿੰਦਾ ਵਾ ਕਿ ਚਾਹ ਰਿੱਝਣ ਡਈ ਤੇ ਪਾ ਕੇ ਤੇ ਫੜਾ ਦੇ। ਪਹਿਲਾਂ ਤੇ ਬਣਾਈ ਮਸਾਂ ਵਾ, ਕਿੰਨਾ ਰੌਲਾ ਰੱਪਾ ਪਾਇਆ। ਜੇ ਹੁਣ ਬਣਾ ਹੀ ਦਿੱਤੀ ਹੈ ਤੇ ਇਹਦਾ ਦੱਸਿਆ ਨਹੀਂ, ਪਾ ਕੇ ਫੜਾ ਹੀ ਦੇ। ਬੜੀ ਜਾਨ ਇਹਨੇ ਤੰਗ ਕੀਤੀ। ਦੱਸ ਵੀ 10-20 ਸਾਲ ਉੱਥੇ ਹੀ ਰਹੀ, 20-22 ਸਾਲ। ਹੁਣ ਦੂਜੇ ਕੁ ਦਿਨ ਘਰ ਨਹੀਂ ਸਾਂਭਣਾ, ਘਰ ਨਹੀਂ ਵੇਖਣਾ, ਉੱਥੇ ਤੁਰ ਪਵੋ, ਉੱਥੇ ਜਾਣਾ ਨਾ ਰਹਿ ਜਾਂਦਾ ਹੋਵੇ। ਮੈਂ ਫੜਾ ਕੇ ਆਵਾਂ ਹੁਣ ਚਾਹ। ਆ ਕਦੇ ਦੀ ਚਾਹ ਢੀਕਣ ਡਈ ਹੋਣੀ, ਬੀਬੀ ਸੁਭਾਅ ਉਹਦਾ ਵੀ ਉਹੋ ਜਿਹਾ। ਮੈਨੂੰ ਚਾਹ ਲੇਟ ਹੋ ਗਈ ਤੇ ਉਹ ਵੀ ਰੌਲਾ ਪਾ ਦਿੰਦੀ। ਆ ਲੈ ਬੀਬੀ ਚਾਹ।
ਤੇ ਗੋਪੀ ਲੈ ਕੇ ਆਈ?
ਬੀਬੀ ਕੀ ਦੱਸਾਂ ਤੈਨੂੰ, ਉਹਨੂੰ ਮੈਂ ਚਾਹ ਕਿਹਾ ਈ, ਆਂਹਦੀ ਮੈਂ ਪੇਕੇ ਚੱਲੀ ਆ, ਗਲ ਪੈਂਦੀ ਅੱਗੋਂ।
ਇਹ ਗਲ ਪੈਂਦੀ ਆ, ਬੜੀ ਸੋਹਣੀ ਕਰਤੂਤ ਤੇ ਰੋਜ਼ ਬੈਗ ਚੁੱਕੇ ਤੇ ਤੁਰ ਪਈਆਂ।
ਉਹੀ ਤੇ ਮੈਂ ਕਿਹਾ ਵੀ ਜੇ ਹੁਣ ਪੇਕੇ ਨੇੜੇ ਆ ਤੇ ਇਹਦਾ ਮਤਲਬ ਇਹ ਥੋੜੀ ਵੀ ਰੋਜ਼ ਹੀ ਤੁਰ ਪੈਣਾ, ਕੋਈ ਬੰਦਾ ਲਿਮਟ ਨਾਲ ਜਾਵੇ। ਜੇ ਮੈਂ ਕਿਹਾ ਤਾਂ ਅੱਗੋਂ ਗਲ ਪੈਂਦੀ ਮੇਰੇ, ਮੈਂ ਨਹੀਂ ਬਣਾਉਣੀ ਚਾਹ, ਆਓ ਅਜੇ ਆ ਲੀੜੇ ਪਾਉਣ ਡਈ ਅੰਦਰ ਤੇ ਪੇਕੇ ਜਾਣ ਡਈ।
ਸ਼ਾਬਾਸ਼ ਏ, ਤੁਰੀਆਂ ਹੀ ਰਹਿਣਾ।
ਹਾਂ, ਨਾ ਕਿਸੇ ਦੀ ਸੁਣਨੀ ਨਾ ਗਿਣਨੀ, ਤੇ ਜੇ ਕਹੋ ਤੇ ਫਿਰ ਬੁਰੇ ਬਣੀਦਾ।
ਸੋਚ ਚਾਹੀਦੀ ਹੈ ਨਾ ਥੋੜੀ ਜਿਹੀ, ਆਪਣਾ ਦਿਮਾਗ ਵੀ ਸੋਚਣਾ ਚਾਹੀਦਾ।
ਇਹੀ ਤੇ ਮੈਂ ਕਿਹਾ ਵੀ ਘਰ ਵੱਲ ਵੀ ਵੇਖਣਾ ਚਾਹੀਦਾ। ਹੋਇਆ ਬੰਦਾ ਕਦੀ ਚੱਲ ਗਿਆ, ਹੋਇਆ ਕਦੀ ਨਾ ਗਿਆ। ਅਜੇ ਪਰਸੋਂ ਆਈ ਬੀਬੀ ਰੱਖੜੀ ਬੰਨ੍ਹ ਕੇ, ਤੇ ਅੱਜ ਕੱਲ ਦਾ ਦਿਨ ਗਿਆ ਈ ਤੇ ਅੱਜ ਫੇਰ ਤੁਰ ਪਈ ਐ। ਐਡੀ ਛੇਤੀ ਕੀ ਦੱਸ ਬਾਹਾਂ ਆਕੜ ਗਈਆਂ?
ਉਹ ਆਂਹਦੇ ਹੋਣਗੇ ਛੇਤੀ ਆਇਆ ਕਰਕੇ।
ਹਾਂ, ਤੇ ਉਹਨਾਂ ਕੀ ਕਰਾਉਣਾ ਫਿਰ, ਵਿਆਹੁੰਦੇ ਹੀ ਨਾ, ਆਪਦੇ ਕੋਲ ਬਹਾ ਲੈਂਦੇ ਜੇ ਐਡਾ ਹੀ ਕਿਤੇ ਦਨੇਵਾ ਰਹਿੰਦਾ ਵਾ।
ਇਹ ਗੱਲ ਥੋੜੀ ਹੁੰਦੀ ਹੈ।
ਹਾਂ।
ਉਹ ਵਿਆਹੁਣਾ ਤਾਂ ਪੈਣਾ ਹੀ ਸੀ, ਪਰ ਇਹ ਗੱਲ ਹੈ ਨਾ, ਇਹਨੂੰ ਸ਼ਰਮ ਚਾਹੀਦੀ ਹੈ ਥੋੜੀ ਜਿਹੀ।
ਆਹੋ, ਮੈਂ ਕਿਹਾ, ਮੈਂ ਕਿਹਾ ਬੀਬੀ ਚਾਹ ਮੰਗਣ ਡਈ, ਆਂਹਦੀ ਬਣਾ ਦੋ, ਮੈਂ ਤੇ ਚੱਲੀ ਆ। ਤੇ ਫਿਰ ਮੈਂ ਤੇ ਬਣਾ ਕੇ ਲਿਆਈ, ਮੈਂ ਤੇ ਫਿਰ ਬਣਾਉਣੀ ਸੀ।
ਤੁਰ ਪੈਂਦੀ ਰੋਜ਼ ਦਿਹਾੜੀ, ਹੋਰ ਇਹਨੂੰ ਕੋਈ ਕੰਮ ਨਹੀਂ ਕਾਰ ਨਹੀਂ ਹੈਗਾ ਗਾ। ਆ ਤੀਜੇ ਕੁ ਦਿਨ ਪੇਕੇ ਉਤਰੇ ਜੀ ਉਤਰਿਆ ਰਹਿੰਦਾ।
ਕੀ ਹੋ ਗਿਆ ਦੀਦੀ, ਕੀ ਬੁੜ ਬੁੜ ਲਾਈ ਏ?
ਕੁਛ ਨਹੀਂ, ਮੈਂ ਕੀ ਬੁੜਬੁੜ ਲਾਉਣੀ।
ਤੇ ਤੁਸੀਂ ਕੀ ਕਹਿਣ ਦੇ? ਚਾਹ ਤੇ ਮੈਂ ਬਣਾਈ ਹੈ ਬੀਬੀ ਨੂੰ, ਤੇ ਚਾਹ ਮੈਂ ਬਣਾ ਕੇ ਦਿੱਤੀ ਹੈ।
ਤੂੰ ਬਣਾਈ ਤੇ ਪੁੱਤ ਤੂੰ ਫੜਾ ਜਾਂਦੀ ਆਂ।
ਬੀਬੀ, ਮੈਂ ਤਿਆਰ ਹੋਣਾ ਸੀ, ਮੈਂ ਪਿੰਡ ਚੱਲੀ ਹਾਂ।
ਪਿੰਡ ਕੀ ਤੇਰਾ? ਰੋਜ਼ ਤੀਜੇ ਕੁ ਦਿਨ ਪਿੰਡ ਪਿੰਡ ਹੀ ਤੁਰ ਪੈਂਦੀ ਆਂ।
ਬੀਬੀ, ਮੈਨੂੰ ਕੰਮ ਹੀ ਥੋੜਾ ਜਿਹਾ, ਮੈਂ ਆ ਜਾਣਾ ਸ਼ਾਮਾਂ ਤੱਕ। ਤੇ ਚਾਹ ਮੈਂ ਬਣਾਤੀ ਤੇ ਮੈਂ ਕਿਹਾ ਚੱਲ।
ਕਦੀ ਕਦੀ ਵੀ ਨਹੀਂ ਆਉਂਦੀ ਬੀਬੀ ਸ਼ਾਮਾਂ ਤਾਈਂ, ਸਵੇਰੇ ਆਊਗੀ, ਝੂਠ ਮਾਰਦੀ।
ਨਹੀਂ।
ਕਹਿ ਬੀਬੀ।
ਇਹ ਗੱਲ ਆ ਵੀ ਜੇ ਤੇ ਰਹੋਗੀਆਂ ਇਕੱਠੀਆਂ, ਜੇ ਤੇ ਰਹੋਗੀਆਂ ਸੁਲ੍ਹਾ ਨਾਲ ਤੇ ਚੰਗੀਆਂ ਰਹੋਗੀਆਂ, ਨਹੀਂ ਤੇ ਤੁਸੀਂ ਅੱਡੋ ਅੱਡ ਟੋਕਰੀ ਫੜੀ ਫਿਰੋਗੀਆਂ। ਤੁਹਾਨੂੰ ਸ਼ਰਮ
ਇਹਨਾਂ ਗੱਲਾਂ ਨੂੰ ਨਹੀਂ ਨਾ ਬੀਬੀ ਸੋਚਦੀ। ਜੇ ਮੈਂ ਮਾੜਾ ਜਿਹਾ ਪੁੱਛ ਲਿਆ, ਮੈਨੂੰ ਆਂਹਦੀ ਤੇਰਾ ਕੀ ਹੱਕ ਬਣਦਾ? ਫੇਰ ਕੀ ਹੋ ਗਿਆ ਜੇ ਮੈਂ ਮਾੜਾ ਜਿਹਾ ਪੁੱਛ ਹੀ ਲਿਆ ਵੀ ਤੂੰ ਕਿੱਥੇ ਚੱਲੀ ਏਂ? ਹੁਣ ਕੋਈ ਜਾਵੇ ਘਰੋਂ, ਪੁੱਛ ਹੀ ਲਈਦਾ ਵੀ ਕਿੱਥੇ ਚੱਲੇ ਆ। ਇੰਨੇ ਨੂੰ ਗੱਲ ਨੂੰ ਟੰਮਣੇ ਤੇ ਚੜ੍ਹਾ ਦਿੰਦੀ ਆ।
ਚੜ੍ਹਾਉਂਦੀ ਮਾੜੀ ਆ ਨਾ।
ਹਾਂ।
ਤੇ ਉੱਥੇ ਕੀ ਆ, ਰੋਜ਼ ਦਿਹਾੜੀ ਮੈਂ ਲੀੜੇ ਪਾਟੇ ਘਰਾਂ ਨੂੰ ਆਏ।
ਬੀਬੀ, ਹੁਣ ਪੇਕੇ ਥੋੜੀ ਛੱਡ ਦੇਈਦਾ, ਵਿਆਹ ਹੋ ਜਾਂਦੇ ਤੇ ਪੇਕੇ ਤੈਨੂੰ ਪਤਾ ਜਾਣਾ ਹੀ ਪੈਂਦਾ।
ਤੇ ਵਿਆਹ ਹੋਵੇ ਤੇ ਛੁਹਾਰਾ ਹੋਵੇ, ਕੋਈ ਚੀਜ਼ ਹੋਵੇ ਤੇ ਜਾਣਾ ਪੈਂਦਾ। ਅਸੀਂ ਕਦੇ 6-6 ਮਹੀਨੇ ਨਹੀਂ ਹਾਂ ਗਈਆਂ।
ਸਾਡੀ ਸੱਸ ਤੇ ਅਜੇ ਤੱਕ ਨਹੀਂ ਛੱਡਦੀ ਪੇਕਿਆਂ ਦਾ ਖਹਿੜਾ।
ਉਹ ਨਹੀਂ ਛੱਡਦੀ, ਮੈਨੂੰ ਵੇਖਿਆ ਜੇ ਕਦੇ ਜਾਂਦੀ ਨੂੰ? ਕਿਤੇ ਜਾਵਾਂ ਤਾਂ ਨਾਲ ਹੀ ਆ ਜਾ ਮੁੰਡਿਆਂ ਦੇ। ਸੱਸ ਤੁਹਾਡੀ ਦੀ ਨਹੀਂ ਰੀਸ ਕਿਸੇ ਕਰਨੀ। ਉਹਨੇ ਤਾਂ ਕਦੇ ਤਵੇ ਤੇ ਰੋਟੀ ਨਹੀਂ ਸੀ ਪਾਈ।
ਹੁਣ ਇਹ ਵੀ ਏਦਾਂ ਕਰਦੀ, ਪਰ ਹੁਣ ਇਹਨੂੰ ਤਾਂ ਸੋਚਣਾ ਚਾਹੀਦਾ ਨਾ ਵੀ ਅਸੀਂ ਆਪਣਾ ਘਰ ਸਾਂਭੀਏ, ਰਲ ਕੇ ਚੱਲ ਰਹੀਏ, ਤੇ ਚੱਲ ਰਲ ਕੇ ਰਵਾਂਗੇ, ਕੋਈ ਚਾਰ ਦਿਨ ਸੌਖੇ ਲੰਘ ਜਾਣਗੇ।
ਦੀਦੀ, ਮੈਂ ਕੰਮ ਕਰਕੇ ਚੱਲੀ ਆਂ, ਨਾਲ ਕਰਾ ਕੇ ਚੱਲੀ ਆਂ, ਤੇ ਫੇਰ ਸ਼ਾਮਾਂ ਨੂੰ ਮੈਂ ਆ ਜਾਣਾ ਕੰਮ ਦੇ ਟਾਈਮ ਨਾਲ।
ਚੰਗਾ ਚੰਗਾ, ਜਾ, ਰੌਲਾ ਨਾ ਪਾ।
ਤੁਹਾਨੂੰ ਤੇ ਉਦਾਂ ਹੀ ਤਾਪ ਚੜ੍ਹਿਆ ਰਹਿੰਦਾ ਜਦੋਂ ਮੈਂ ਕਿਤੇ ਜਾਣਾ ਹੁੰਦਾ।
ਘੱਟ ਜਾਵੇਂ ਤੇ ਆਪੇ ਨਾ ਚੜ੍ਹੇ, ਜਦੋਂ ਰੋਜ਼ ਦਿਹਾੜੀ ਜਾਣਾ ਫਿਰ ਤਾਪ ਹੀ ਚੜ੍ਹਨੇ, ਫਿਰ ਉੱਥੇ ਬੰਦਾ ਕੀ ਕਰੇ?
ਰੋਜ਼ ਤੇ ਕਿੱਥੇ ਮੈਂ ਤੁਰੀ ਰਹਿੰਦੀ ਦੱਸ। ਤੁਸੀਂ ਵੀ ਰੋਜ਼ ਕੋਲੋਂ ਹੀ ਲਾ ਲੈਂਦੇ ਜੇ। ਜਾਂਦੇ ਤੇ ਆਪ ਤੇ ਨਾਂ ਮੇਰਾ ਲਾ ਦਿੰਦੇ।
ਆਹੋ ਆਹੋ, ਮੈਂ ਤੇ ਰੋਜ਼ ਪਏ ਪੋਲੇ ਕੀਤੇ, ਗੱਲਾਂ ਕਰਨ ਲੱਗੀ ਨੂੰ ਨਹੀਂ ਸ਼ਰਮ ਆਉਂਦੀ। ਜਾ ਮੁੜ ਕੇ ਸ਼ਾਮਾਂ ਨੂੰ ਮੁੜਨ ਵਾਲੀ ਬਣੀ।
ਮੇਰੀ ਮਰਜ਼ੀ, ਭਾਵੇਂ ਮੈਂ ਆਵਾਂ ਭਾਵੇਂ ਨਾ ਆਵਾਂ।
ਲੈ ਆ ਏਦਾਂ ਕਹਿੰਦੀ ਬੀਬੀ, ਆਂਹਦੀ ਮੇਰੀ ਮਰਜ਼ੀ ਮੈਂ ਆਵਾਂ ਕਿ ਨਾ ਆਵਾਂ। ਮਰਜ਼ੀ ਦੱਸ ਇਹਦੀ ਕਿੱਦਾਂ? ਨਿਆਣੇ ਨਹੀਂ ਆ ਕੇ ਵੇਖਣੇ ਸਕੂਲ? ਆਹੋ।
ਜੇ ਇਹਨੂੰ ਇੰਨਾ ਸੋਚ ਨਹੀਂ ਹੈਗੀ ਤੇ ਘਰ ਕਿਸ ਤਰ੍ਹਾਂ ਵਸਾਊਗੀ ਇਹ?
ਕੀ ਪਤਾ ਕੀ ਕਰੂਗੀ, ਜੇ ਗੱਲ ਨੂੰ ਸੋਚਣਾ ਸਮਝਣਾ ਨਹੀਂ ਹੋਵੇ, ਕੋਈ ਮਜਬੂਰੀ ਹੋਵੇ, ਕੋਈ ਕੰਮ ਹੋਵੇ, ਫੇਰ ਤੇ ਬੰਦਾ ਆਂਹਦਾ ਨਾ ਭਈ ਮਜਬੂਰੀ ਆ, ਆਹ ਕੰਮ ਆ, ਜਾਣਾ ਹੀ ਪੈਣਾ ਵਾ।
ਅਸੀਂ ਦਿਨ ਚੜ੍ਹਦੇ ਦੇ ਨਾਲ ਗੋਹਾ ਸੁੱਟ ਲੈਣਾ, ਕੰਮ ਵੀ ਕਰ ਲੈਣਾ, ਆਟਾ ਗੁੰਨ੍ਹ ਲੈਣਾ, ਚਾਹੇ ਚਾਹ ਬਣਾ ਦੇਣੀ, ਆਖਣਾ ਲੈ ਭਈ ਰੋਟੀਆਂ ਹੁਣ ਪਕਾ ਲਈ।
ਉਹੀ ਨਾ ਬੀਬੀ, ਹੁਣ ਤੇ ਉਹ ਕੰਮ ਹੀ ਨਹੀਂ ਸਗੋਂ ਇੰਨੇ ਹੈਗੇ। ਪਹਿਲਾਂ ਤੇ ਕੰਮ ਕਈ, ਮਿਰਚਾਂ ਤੋੜ ਲਾ, ਬਾਹਰ ਰੋਟੀਆਂ ਲੈ ਜਾ, ਕਈ ਕੁਛ ਕੰਮ ਹੁੰਦੇ ਸੀ, ਹੁਣ ਤੇ ਉਹ ਕੰਮ ਹੀ ਨਹੀਂ ਰਹਿ ਗਏ।
ਵਾਧੂ।
ਇੰਨੇ ਕੰਮ ਤੋਂ ਵੀ ਰੌਲਾ ਪਾਉਂਦੀ ਆ। ਤੇ ਮੈਂ ਤੇ ਜਾਣ ਤੋਂ ਆਨੀ, ਮੈਂ ਕੰਮ ਤੋਂ ਥੋੜੀ ਆਨੀ ਵੀ ਰੋਜ਼ ਦਿਹਾੜੀ ਬੰਦਾ ਜਾਂਦਾ, ਨਹੀਂ ਚੰਗਾ ਲੱਗਦਾ। ਹੋਇਆ ਕੋਈ ਦਿਨ ਦਿਹਾੜ ਕੋਈ ਗੱਲ, ਫੇਰ ਤੇ ਬੰਦਾ ਜਾਵੇ ਵੀ। ਫੇਰ ਤੇ ਮੈਂ ਆਖਾਂ ਭਾਈ ਉਹਦੇ ਪੇਕੇ ਆਹ ਗੱਲ ਆ ਤੇ ਉਹਨੇ ਤੇ ਜਾਣਾ ਵਾ। ਹੁਣ ਐਵੇਂ ਥੋੜੀ ਤੀਜੇ ਕੁ ਦਿਨ ਜਦੋਂ ਜੀ ਕੀਤਾ ਤੇ ਫੜਿਆ ਬੈਗ 'ਚ ਲੀੜੇ ਤੇ ਵੀ ਚੱਲ ਨੇੜੇ ਆ ਬੂਹੇ ਅੱਗੇ ਪੇਕੇ ਤੇ ਤੁਰ ਪਵੋ।
ਇਕੱਠੀਆਂ ਰਹੋ ਧੀਏ, ਇਕੱਠੀਆਂ 'ਚ ਤੁਹਾਨੂੰ ਫਰਕ, ਤੁਹਾਡਾ ਘਰ ਬਣੂ। ਤੇ ਜੇ ਤੁਸੀਂ ਅੱਡੋ ਪਾਟ ਹੋ ਗਈਆਂ ਤੇ ਬਣਨਾ ਕੱਖ ਨਹੀਂ ਗਾ।
ਉਹੀ ਤੇ ਗੱਲ ਆ ਬੀਬੀ, ਦਿਸਦਾ ਹੀ ਆ ਵੀ ਚੱਲ ਸਾਂਝੇ ਘਰ ਵਿੱਚ ਤਾਂ ਬਰਕਤ ਹੀ ਹੁੰਦੀ ਆ। ਅੱਡੋ ਅੱਡ ਹੋ ਜਾਂਗੇ, ਚਲੋ ਇਹ ਆ ਵੀ ਦਾਲ ਫੁਲਕਾ ਚੱਲੀ ਜਾਊ, ਪਰ ਉਹ ਗੱਲ ਨਹੀਂ ਬਣਦੀ ਜਿਹੜੀ ਸਾਂਝੇ ਘਰ 'ਚ ਬਣ ਜਾਣੀ ਆ।
ਨਹੀਂ, ਸਾਂਝੇ ਘਰ ਦੀ ਤੇ ਇਹ ਬੜੀ ਬੜੀ ਗੱਲ ਹੁੰਦੀ ਆ ਵੀ ਚੱਲ ਆਹ ਵੀ ਚੀਜ਼ ਬਣ ਗਈ ਹੈ ਤੇ ਉਹ ਵੀ ਬਣ ਗਈ ਹੈ। ਅਸੀਂ ਹੁਣ ਸਾਂਝੇ 'ਚ ਰਹੇ ਆਂ, ਸਾਰੀ ਉਮਰ ਹੀ ਰਹੇ ਆਂ। ਜੇ ਬੁੱਢੜੀ ਮਰ ਗਈ ਹੈ ਤੇ ਉਦੋਂ ਤੋਂ ਮੈਂ ਘਰੋਂ ਨਿਕਲੀ ਆਂ, ਨਹੀਂ ਤੇ ਮੈਂ ਕਦੀ ਘਰ ਨਹੀਂ ਛੱਡਿਆ।
ਹਾਂ, ਤੇ ਜੇ ਬੀਬੀ ਤੁਸੀਂ ਇਕੱਠੇ ਰਹੇ ਜੇ ਤੇ ਚਲੋ ਅੱਜ ਮਹਾਰਾਜ ਦਾ ਦਿੱਤਾ ਸਾਰਾ ਕੁਛ ਹੀ ਹੈਗਾ ਵਾ ਤੇ ਸਭ ਕੁਛ ਬਣਾ ਲਿਆ। ਤੇ ਜੇ ਹੁੰਦੇ ਅੱਡੋ ਅੱਡ ਤੇ ਆਹ ਇੱਥੇ ਦਿਨ ਆਉਣੇ ਸੀ?
ਮੈਂ ਨਹੀਂ ਆ ਵੀ ਇਹ ਜਿਹੜਾ ਹੈਗਾ ਏ ਜੱਸਾ ਸੀ, ਉਹਨੇ ਬਾਹਰੋਂ ਕੰਮ ਕਰ ਲੈਣਾ, ਆਖਣਾ ਇਹ ਕੰਮ ਨਹੀਂ ਕਰਦਾ, ਦੂਜੇ ਨੇ ਕਹਿਣਾ ਕੰਮ ਨਹੀਂ ਕਰਦਾ। ਮੈਂ ਇੱਕ ਦਿਨ ਆਖ ਬੈਠੀ, ਮੈਂ ਕਿਹਾ ਜੇ ਨਹੀਂ ਕਰਦਾ ਨਾ, ਇਹਦਾ ਵਰਕਾ ਹੀ ਪਾੜ ਦਿਓ। ਆਂਹਦਾ ਵੀ ਇਹਦਾ ਵਰਕਾ ਪਾੜਿਆ, ਸਾਡਾ ਝੱਟ ਨਹੀਂ ਲੰਘਣਾ।
ਉਹੀ ਨਾ, ਫਿਰ ਸੋਚਿਆ ਵੀ ਇਕੱਠੇ ਰਹਿਣਾ, ਗੱਲ ਤੇ ਇਕੱਠੇ ਰਹਿਣ ਦੀ ਆਉਂਦੀ। ਚੱਲ ਕੋਈ ਨਹੀਂ ਬੀਬੀ, ਮੈਂ ਸਮਝਾਉਣੀ ਉਹਨੂੰ, ਜੇ ਸਮਝ ਜੂਗੀ ਤੇ। ਤੁਸੀਂ ਚਾਹ ਪੀ ਲਓ, ਧੁੱਪ ਬੜੀ ਆ ਗਈ। ਲਿਆ ਉਹਨੂੰ ਕਹਾਂ, ਪਿਆਰ ਨਾਲ ਸਮਝਾਵਾਂ, ਜੇ ਮੰਨ ਜੂਗੀ ਤੇ।
ਹਾਂ, ਮੈਂ ਹੁਣ ਤਿਆਰ ਹੋਣ ਜੋਗੀ, ਉਹ ਵੀ ਪਤਾ ਨਹੀਂ ਕਿੱਥੇ ਚੱਲ ਗਏ, ਪੀ ਕੇ ਚਾਹ ਘੁੱਟ ਤੇ ਨਿਕਲ ਗਏ ਪੈ।
ਲੈ ਫੜ ਗੁਰਪ੍ਰੀਤ ਚਾਹ। ਤੂੰ ਤੇ ਗੁੱਸਾ ਕਰਕੇ ਅੰਦਰ ਆਣ ਕੇ ਬਹਿ ਗਈ ਆ, ਗੱਲ ਨੂੰ ਸਮਝਦੀ ਨਹੀਂ ਗੀ। ਹੁਣ ਵੇਖ ਲਾ, ਬੀਬੀ ਵੀ ਕਹਿਣ ਹੀ ਡਈ ਆ ਵੀ ਰੋਜ਼ ਦਿਹਾੜੀ ਨਹੀਂ ਚੰਗੇ ਲੱਗੀਦਾ ਜਾਈਦਾ। ਤੇ ਜੇ ਵੇ ਹੁਣ ਆਪਾਂ ਇਕੱਠੇ ਰਹਿੰਦੇ ਆ ਤੇ ਪੁੱਛਣ ਦਾ ਤੇ ਫਰਜ਼ ਬਣ ਹੀ ਜਾਂਦਾ। ਹੁਣ ਕੋਈ ਜਾਵੇ ਘਰੋਂ, ਕਹਿ ਹੀ ਦਈਦਾ ਕਿੱਥੇ ਚੱਲੀ। ਮੈਂ ਇੰਨੀ ਗੱਲ ਹੀ ਕਹਿਤਾ ਕਿੱਥੇ ਚੱਲੀ, ਤੂੰ ਵੇਖ ਕਿੱਦਾਂ ਮੈਨੂੰ ਅੱਗੋਂ ਬੋਲੀ।
ਦੀਦੀ, ਹੁਣ ਮੈਂ ਪਿੰਡ ਮੇਰੇ ਕੰਮ ਆ ਤੇ ਹੁਣ ਮੈਂ ਪਿੰਡ ਨਹੀਂ ਜਾਣਾ? ਦੱਸ, ਤੁਸੀਂ ਵੀ ਹੱਦ ਕਰਦੇ ਹੋ। ਜੇ ਮੰਮੀ ਆ ਤੇ ਉਹ ਪੁੱਛੀ ਜਾਂਦੇ ਰਹਿੰਦੇ ਕਿੱਥੇ ਚੱਲੀ, ਕਿਉਂ ਚੱਲੀ। ਹੁਣ ਬੰਦੇ ਨੂੰ ਜਿੱਥੇ ਜਾਣਾ ਉੱਥੇ ਜਾਣਾ ਹੀ ਪੈਂਦਾ ਵਾ। ਹੁਣ ਘਰ ਨਾਲ
ਚੱਲ ਜਾਣਾ ਮੈਂ ਮੰਨਦੀ, ਚੱਲ ਜਾਣਾ ਪੈਂਦਾ। ਤੂੰ ਆਖ ਲੈ ਮੈਂ ਤੇ ਜਾਣਾ ਹੀ ਜਾਣਾ, ਮੈਂ ਨਹੀਂ ਚਾਹ ਬਣਾਉਣੀ, ਐਵੇਂ ਦੀਆਂ ਗੱਲਾਂ ਥੋੜੀ ਹੁੰਦੀਆਂ ਵਾ।
ਦੀਦੀ, ਇਹ ਚਾਹ ਵੀ ਤੁਸੀਂ ਠੰਡੀ ਲੈ ਆਏ, ਫਿਰ ਤੁਸੀਂ ਕਹਿਣਾ ਮੈਨੂੰ।
ਤੇ ਚਾਹ ਤੇ ਫਿਰ ਰੌਲੇ ਰੱਪੇ 'ਚ ਹੀ ਠਰ ਗਈ ਤੇ ਮੈਂ ਦੱਸ ਕੀ ਕਰਾਂ? ਮੈਂ ਤਾਂ ਫਿਰ ਵੀ ਤੈਨੂੰ ਅੰਦਰ ਫੜਾਉਣ ਆ ਗਈ ਆ ਵੀ ਚਾਹ ਵੀ ਨਹੀਂ ਪੀਤੀ ਤੇ ਹੁਣ ਗੁੱਸਾ ਕਰਕੇ ਤੇ ਅੰਦਰ ਬਹਿ ਗਈ ਆ।
ਮੈਂ ਜਾਣਾ ਪਿੰਡ, ਮੈਨੂੰ ਕੰਮ ਆ, ਮੈਂ ਸ਼ਾਮਾਂ ਤੱਕ ਆ ਜਾਊਂਗੀ।
ਚੱਲ ਕੋਈ ਨਹੀਂ, ਫਿਰ ਸ਼ਾਮਾਂ ਨੂੰ ਆ ਜਾਵੀਂ। ਤੇ ਜੇ ਹੁਣ ਸ਼ਾਮਾਂ ਨੂੰ ਨਾ ਆਈ, ਸਵੇਰੇ ਆਉਣਾ, ਫਿਰ ਇਹ ਤੇ ਗੱਲ ਮਾੜੀ ਆ ਨਾ। ਹੁਣ ਫਿਰ ਤੂੰ ਵੀ ਸੋਚ ਵਿਚਾਰ ਲਿਆ ਕਰ ਥੋੜਾ ਬਹੁਤਾ।
ਨਹੀਂ, ਮੈਂ ਆ ਜਾਊਂਗੀ ਸ਼ਾਮਾਂ ਨੂੰ, ਮੇਰੇ ਨਿਆਣੇ ਸਕੂਲੇ ਜਾਂਦੇ ਆ।
ਆਹੋ, ਕੋਈ ਨਹੀਂ, ਚੱਲ ਫਿਰ ਸ਼ਾਮਾਂ ਨੂੰ ਆ ਜੀਂ ਤੇ ਚੱਲ ਫਿਰ ਜਾ ਆ। ਪਰ ਗਾਂਹ ਤੋਂ ਫਿਰ ਆਪਣਾ ਥੋੜਾ ਜਿਹਾ ਸੋਚ ਵਿਚਾਰ ਕੇ ਚੱਲ, ਘਰ ਤੈਨੂੰ ਵੀ ਓਨਾ ਲੋੜੀਦਾ, ਮੈਨੂੰ ਵੀ ਓਨਾ ਲੋੜੀਦਾ। ਕੋਈ ਮੈਂ ਆਪਣਾ ਹੈ ਨਹੀਂ ਇੱਕ ਦੂਜੇ ਨਾਲ ਕੋਈ ਏਡਾ ਵੀ ਜਿਹੜਾ ਆਪਾਂ ਏਡਾ ਹੀ ਕਿੱਟ ਕੁੱਤੇ ਦਾ ਵੈਰ ਰੱਖਣਾ।
ਠੀਕ ਆ।
ਹਾਂ, ਚੱਲ ਆ ਜੀਂ ਸ਼ਾਮਾਂ ਨੂੰ ਫਿਰ, ਚੰਗਾ?
ਠੀਕ।
ਹਾਂ, ਚੱਲ ਗੁੱਸਾ ਨਾ ਕਰੀਂ, ਆ ਜੀਂ, ਚੰਗਾ?
ਠੀਕ ਆ।
ਹਾਂ, 3-4 ਵਜੇ ਨੂੰ ਆ ਜਾਏਂਗੀ?
ਹਾਂਜੀ, ਹਾਂਜੀ, ਆ ਜਾਊਂਗੀ।
ਚੱਲ ਆ ਜੀਂ, ਚੱਲ ਆ, ਚੰਗਾ ਫਿਰ, ਹੈਂ?
ਠੀਕ ਆ।
ਚੰਗਾ।
ਮੈਂ ਵੀ ਜ਼ਿਆਦਾ ਹੀ ਬੋਲ ਬੈਠੀ ਆਂ, ਐਵੇਂ ਬੋਲੀ ਜਾਂਦੀ ਰਹਿੰਦੀ। ਗੁੱਸੇ 'ਚ ਬੰਦਾ ਬੋਲ ਹੀ ਲੈਂਦਾ ਵੱਧ ਘੱਟ। ਚੱਲ ਕੋਈ ਨਹੀਂ, ਦੀਦੀ ਚਾਹ ਦੇਣ ਆਏ ਪਿਆਰ ਨਾਲ, ਚੱਲ ਕੋਈ ਨਹੀਂ, ਸ਼ਾਮਾਂ ਨੂੰ ਆ ਜਾਊਂਗੀ। ਕੰਮ ਤੇ ਮੈਨੂੰ ਹੈਗਾ ਹੀ ਆ, ਪਰ ਮੈਂ ਸ਼ਾਮਾਂ ਨੂੰ 3-4 ਵਜੇ ਤੱਕ ਘਰ ਆ ਜਾਊਂਗੀ, ਫਿਰ ਸਾਡੀ ਲੜਾਈ ਨਹੀਂ ਹੋਊਗੀ। ਏਦਾਂ ਤੇ ਅਸੀਂ ਫਿਰ ਲੜਦੀਆਂ ਹੀ ਰਵਾਂਗੇ। ਜੇ ਸਾਂਝੇ ਘਰ 'ਚ ਰਹਿਣਾ, ਫਿਰ ਚੁੱਪ ਕਰਕੇ ਦਿਨ ਕੱਟਣੇ ਪੈਂਦੇ। ਮਾੜੀਆਂ ਮੋਟੀਆਂ ਗੱਲਾਂ ਤੇ ਹਰ ਘਰ 'ਚ ਹੁੰਦੀਆਂ ਹੀ ਰਹਿੰਦੀਆਂ। ਚੱਲ ਕੋਈ ਨਹੀਂ, ਮੈਂ ਚੱਲ ਜਾਂਦੀ ਹਾਂ ਤੇ ਸ਼ਾਮਾਂ ਨੂੰ ਆ ਜਾਊਂਗੀ 4 ਵਜੇ ਤੱਕ, ਕਿਉਂਕਿ ਉਦੋਂ ਕੰਮ ਦਾ ਟਾਈਮ ਹੁੰਦਾ ਵਾ। ਫਿਰ ਨਾਲੇ ਦੀਦੀ ਲਾਗੋਂ ਵੀ ਆਣ ਕੇ ਕੰਮ ਕਰਾ ਦੂੰਗੀ, ਫਿਰ ਸਾਡੇ ਘਰ ਲੜਾਈ ਵੀ ਨਹੀਂ ਕੋਈ ਹੋਊਗੀ, ਆਪਾਂ ਇਕੱਠੇ ਰਵਾਂਗੇ। ਉਹ ਸਾਂਝੇ ਘਰ 'ਚ ਹੀ ਬਰਕਤ ਆ, ਅੱਡ ਰਿਆਂ ਨਹੀਂ ਕੋਈ ਬਰਕਤ। ਜੇ ਮੈਂ ਅੱਡ ਹੋ ਜੂੰਗੀ ਤੇ ਫਿਰ ਮੈਂ ਸਾਰਾ ਕੰਮ ਕਰਕੇ ਜਾਇਆ ਕਰੂੰਗੀ, ਫਿਰ ਮੈਨੂੰ ਉੱਥੋਂ ਵੀ ਫਿਕਰ ਪਿਆ ਹੋਣਾ ਕਿ ਜਾ ਕੇ ਤੇ ਆਪਣਾ ਕੰਮ ਕਰਾਂ। ਹੁਣ ਮੈਨੂੰ ਕੋਈ ਫਿਕਰ ਤੇ ਨਹੀਂ, ਉੱਥੇ ਚੱਲ ਵੀ ਜਾਊਂਗੀ, ਮਾਸਾ ਲੇਟ ਵੀ ਹੋ ਜਾਊਂਗੀ, ਕੋਈ ਫਿਕਰ ਤਾਂ ਨਾ ਹੋਊਗਾ ਕਿ ਘਰ ਜਾ ਕੇ ਮੈਨੂੰ ਕੰਮ ਕਰਨਾ ਪਊਗਾ, ਕਿਉਂਕਿ ਮੈਨੂੰ ਪਤਾ ਹੋਣਾ ਕਿ ਮੇਰਾ ਕੰਮ ਹੋ ਜਾਣਾ। ਤਾਂ ਉਹ ਸਾਂਝੇ ਘਰ 'ਚ ਹੀ ਬਰਕਤ ਆ। ਚੱਲ, ਹੁੰਨੀ ਤਿਆਰ।